ਚਾਰ ਸਾਹਿਬਜ਼ਾਦਿਆਂ ਚੋਂ ਇੱਕ ਦਾ ਵੀ ਸੰਸਕਾਰ ਆਪਣੇ ਹੱਥੀਂ ਨਹੀਂ ਕੀਤਾ, ਮਾਤਾ ਗੁਜਰ ਕੌਰ ਦਾ ਆਪਣੇ ਹੱਥੀਂ ਸੰਸਕਾਰ ਨਹੀਂ ਕਰ ਸਕੇ। ਆਂਦੇ ਨਾ ਵੀ ਮਾਂ ਬਾਪ ਦੀ ਜਿਹੜੀ ਚਿਖਾ ਉਹਨੂੰ ਪੁੱਤ ਲਾਂਬੂ ਲਾਉਂਦਾ, ਗੁਰੂ ਸਾਹਿਬ ਨੂੰ ਤੇ ਉਹ ਵੀ ਨਸੀਬ ਨਹੀਂ ਹੋਇਆ। ਸਾਹਿਬਜ਼ਾਦਿਆਂ ਦੀ ਚਿਖਾ ਨੂੰ ਇੱਕ ਬਾਪ ਨਹੀਂ ਸੰਸਕਾਰ ਲਾਂਬੂ ਲਾ ਸਕਿਆ।
ਵਾਹਿਗੁਰੂ।
ਇਸ ਤੋਂ ਵੱਡੀ ਤੇ ਕੋਈ ਗੱਲ ਹੈ ਹੀ ਨਹੀਂ ਨਾ ਕਿ
ਹੂੰ
ਮਾਤਾ ਗੁਜਰ ਕੌਰ ਇੱਕ ਮਾਂ ਵਾ। ਮੰਨ ਲਓ ਇੱਥੇ ਕਿਸੇ ਮਾਂ ਦੀ ਡੈਥ ਹੋਵੇ ਤੇ ਆਪਾਂ ਕਹਾਂਗੇ ਮਤਲਬ ਭੁੱਬਾਂ ਮਾਰ ਮਾਰ ਕੇ ਲੋਕ ਬੱਚੇ ਰੋਂਦੇ, ਮੇਰੀ ਮਾਂ ਸੀ ਯਾਰ। ਤੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੋਣਗੇ ਮੇਰੇ ਪਿਤਾ ਦਾ ਸੰਸਕਾਰ ਵੀ ਦੋਵੇਂ ਹਿੱਸਿਆਂ 'ਚ ਹੋਇਆ ਤੇ ਮਾਂ ਆਪਣੀ ਨੂੰ ਮੈਂ ਲਾਂਬੂ ਨਹੀਂ ਲਾ ਸਕਿਆ, ਕਿੰਨਾ ਬਦਲੇ ਯਾਰ।
ਹੂੰ
ਮੈਂ ਕਦੇ ਕਦੇ ਸੋਚਿਆ ਇਹਨਾਂ ਬਦਲੇ ਆਹ ਜਿਹੜੇ ਡੇਰਿਆਂ ਦੀ ਖਾਕ ਛਾਣਦੇ ਫਿਰਦੇ, ਵਿਦੇਸ਼ਾਂ 'ਚੋਂ ਕਈ ਬਾਹਰੋਂ ਆਉਂਦੇ ਆ ਕਮਾਉਣ ਕੇ, ਅਸੀਂ ਤੇ ਫਲਾਣੇ ਮਹਾਂਪੁਰਖਾਂ ਦੀ ਸੰਗਤ ਕਰਕੇ ਆਏ। ਇੱਕ ਮੈਂ ਟੋਰਾਂਟੋ ਸੀ ਬੋਲਤਾ ਸਟੇਜ 'ਤੇ ਮੈਂ, ਕਹਿੰਦੇ ਜੀ ਇੱਥੋਂ ਬਾਬਿਆਂ ਦੀਆਂ ਬੱਸਾਂ ਆਉਂਦੀਆਂ ਵਾ, ਬਾਬਿਆਂ ਦਾ ਹੀ ਪੂਰਾ ਪਲੇਨ ਬੁੱਕ ਹੁੰਦਾ, ਅਸੀਂ ਡੇਰੇ ਤੋਂ ਹੋ ਕੇ ਫਿਰ ਵਾਪਸ ਮੁੜ ਆਉਂਦੇ ਹਾਂ।
ਅੱਛਾ।
ਤੇ ਫਿਰ ਮੈਂ ਕਿਹਾ ਜੀ ਹੋਰ ਕਿਤੇ ਨਹੀਂ ਜਾਂਦੇ? ਕਹਿੰਦੇ ਨਹੀਂ ਬਾਬੇ ਦੇ ਡੇਰੇ ਮਹੀਨਾ ਰਹਿ ਕੇ ਆਈਦਾ। ਮੈਂ ਕਿਹਾ ਜਦੋਂ ਫਤਿਹਗੜ੍ਹ ਸਾਹਿਬ ਲਾਗਿਓਂ ਬੱਸ ਲੰਘਦੀ ਹੋਊਗੀ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਆਪਣੇ ਪਿਤਾ ਨੂੰ ਪੁੱਛਦੇ ਹੋਣਗੇ, ਇਹਨਾਂ ਬਦਲੇ ਸਾਡਾ ਸੰਸਕਾਰ ਵੀ ਨਹੀਂ ਕਰਕੇ ਗਿਆ, ਇਹਨਾਂ ਬਦਲੇ ਸਾਨੂੰ ਟਾਈਮ ਨਹੀਂ ਦਿੱਤਾ, ਜਿਨ੍ਹਾਂ ਦੇ ਕੋਲ ਸਮਾਂ ਵੀ ਹੈ ਨਹੀਂ ਸਾਡੇ ਨਾਲ ਦੋ ਗੱਲਾਂ ਕਰਨ ਦਾ। ਇਸ ਕਰਕੇ ਸੋਚਿਓ ਅਸੀਂ ਬਹੁਤ ਦੂਰ ਜਾ ਚੁੱਕੇ ਹਾਂ। ਪਰਵਾਹ ਨਹੀਂ ਕਰਦੇ ਅਸੀਂ, ਗਾਲਾਂ ਕੱਢਣ ਵਾਲੇ ਉਹੀ ਨੇ ਜਿਹਨਾਂ ਕੋਲ ਹੈ ਹੀ ਗਾਲਾਂ, ਪਰ ਕਦੀ ਆਪਣੇ ਅੰਦਰੋਂ ਆਪਣੇ ਆਪ ਨੂੰ ਪੁੱਛ ਕੇ ਵੇਖਿਓ, ਅਸੀਂ ਉਸ ਗੁਰੂ ਦੇ ਪੁੱਤਰ ਹਾਂ ਜਿਹਨੇ ਸਾਡੇ ਬਦਲੇ ਆਪਣਾ ਸਾਰਾ ਪਰਿਵਾਰ ਹੀ, ਪਿਤਾ ਮਾਤਾ ਸਾਹਿਬਜ਼ਾਦੇ, ਪਰਿਵਾਰ ਕਿੱਥੇ ਬੈਠਾ ਵਾ, ਪੈਦਾ ਕਿੱਥੇ ਹੋਏ ਆ, ਕਿੱਥੇ ਜੀਵਨ ਗੁਜ਼ਾਰਿਆ ਤੇ ਜੋਤੀ ਜੋਤ ਜਾ ਕੇ ਹਜ਼ੂਰ ਸਾਹਿਬ ਸਮਾਏ। ਤੇ ਆਪਾਂ ਫਿਰ ਵੀ ਡਰੀ ਜਾਈਏ, ਹਾਏ ਜੀ ਇਹਨੇ ਮੈਨੂੰ ਆਹ ਕਹਿ ਤਾ। ਕੋਈ ਗੱਲ ਨਹੀਂ, ਜਿਉਂਦੇ ਵੀ ਅੱਜ ਉਹੀ ਆ ਨਾ, ਉਹ ਜਿਉਂਦੇ ਰਹਿਣਾ ਸਦਾ, ਉਹਨਾਂ ਸਦਾ ਜਿਉਂਦੇ ਰਹਿਣਾ।
ਹੂੰ ਹੂੰ
ਉਹ ਮਰ ਜਾਂਦੇ ਜਿਹੜੇ ਜ਼ਮੀਨਾਂ ਵੇਚ ਜਾਂਦੇ ਆ। ਹਾਂਜੀ,
ਅੱਛਾ, ਕਦੇ ਇਹ ਪ੍ਰੋਫੈਸ਼ਨ ਛੱਡਣ ਦਾ ਮਨ ਦੇ ਵਿੱਚ vichar ਆਇਆ ਸੀ?
ਨਹੀਂ ਕਦੀ ਵੀ ਨਹੀਂ ਆਇਆ। ਮੈਂ ਪਹਿਲਾਂ ਕਹਿ ਤਾ ਵੀ ਮੈਨੂੰ ਹੁਣ ਸਵਾਦ ਆਉਂਦਾ ਸੀ, ਮੈਨੂੰ ਉਲਟਾ ਕੰਮ ਹੁੰਦਾ ਜਦੋਂ ਮੇਰਾ ਕੋਈ ਜੇ ਕਿਸੇ ਮੇਰੇ ਗਲ ਪੈਣਾ ਤੇ ਮੈਨੂੰ ਖੁਸ਼ੀ ਹੋਣੀ ਕਿ ਇਹਦਾ ਮਤਲਬ ਸੱਚ ਦੀ vichar ਕਰਨਾ। ਨਾਲੇ ਸ਼ੁਰੂ ਤੋਂ ਹੀ ਮੈਂ ਤਾਂ ਪਹਿਲਾਂ ਕਿਹਾ ਵੀ ਇਹ ਨਹੀਂ ਵੀ ਮੈਂ ਕੋਈ ਦੋ ਹਜ਼ਾਰ ਦੋ ਚ ਕਿਸੇ ਬਾਬੇ ਦੀ ਪਹਿਲਾਂ ਬਰਸੀ 'ਤੇ ਗਿਆ ਹੋਵਾਂ, ਮੈਨੂੰ ਬਾਅਦ 'ਚ ਜਾਗਰਤੀ ਹੈ। ਸ਼ੁ ਸਾਡੇ ਜਿੱਦਾਂ ਸਾਡੇ ਟੀਚਰ ਇੱਦਾਂ ਦੇ ਸੀ, ਉਹਨਾਂ ਵਿੱਚੋਂ ਘਰੋਂ ਨਹੀਂ ਮੈਂ ਕਹਿਦਾ, ਪਹਿਲਾਂ ਤਾਂ ਮੈਨੂੰ ਗੁਰਮਤਿ ਦੀ ਕੋਈ ਨੌਲੇਜ ਨਹੀਂ ਸੀ।
ਇਹ ਚੀਜ਼ ਘਰੋਂ ਸੀ? ਘਰ ਦੇ ਵੀ ਇਸ ਤਰੀਕੇ ਨਾਲ ਸੀ?
ਮੈਂ ਤਾਂ ਕਈ ਵਾਰੀ ਕਹਿ ਚੁੱਕਾ ਜੀ, ਉੱਨੀ ਸੌ ਛਿਆਨਵੇਂ ਸਤਾਨਵੇਂ ਤੱਕ ਤਾਂ ਮੈਨੂੰ ਮਹਾਰਾਜ ਬਾਰੇ ਪਤਾ ਵੀ ਨਹੀਂ ਸੀ ਹੈਗਾ। ਇੱਥੇ ਆਣ ਕੇ ਜਾਗਰਤੀ, ਜਦੋਂ ਜਿਉਂ-ਜਿਉਂ ਕਾਲਜ ਆਣ ਕੇ ਪੜ੍ਹੇ ਆ, ਸਟੱਡੀ ਕੀਤੀ ਆ, ਜਿਉਂ-ਜਿਉਂ ਸਮਝ ਆਇਆ ਵੀ ਯਾਰ ਇਹ ਤਾਂ ਐਡਾ ਵਧੀਆ, ਇਹ ਤਾਂ ਏਡੀ ਵੱਡੀ vichar ਵਾ। ਉਹ ਜਿਹੜੇ ਮਨੋਂ ਨਹੀਂ ਸੀ ਆਏ ਉਹ ਬੰਦੇ ਲੈਣਾ ਵੀ ਛੱਡ ਗਏ, ਉਹ ਗਾਲਾਂ ਵੀ ਕੱਢੀ ਗਏ ਜੀ ਇਹ ਤੇ ਇੱਦਾਂ ਜੀ ਇੱਦਾਂ ਜੀ, ਜਿਹੜਾ ਉਹ ਕੀ ਤਾਂ ਕੀ ਸੋਚ ਕੇ ਆਇਆ ਸੀ। ਤੇ ਆਪਾਂ ਤਾਂ ਇਸ ਗੱਲ ਦੀ ਕਦੀ ਪਰਵਾਹ ਨਹੀਂ ਕੀਤੀ, ਹਮੇਸ਼ਾ ਹੀ ਆਪਣੇ ਆਪ ਨੂੰ ਖੁਸ਼ੀ ਹੋਈ ਹੈ ਨਹੀਂ, ਕਿਉਂਕਿ ਇਸ shabad ਦੀ ਬਦੌਲਤ ਪਤਾ ਨਹੀਂ ਕਿਹੜੇ ਕਿਹੜੇ ਇਲਾਕੇ ਦੁਨੀਆ ਘੁੰਮ ਲਈ ਅਸੀਂ, ਭਾਰਤ ਦਾ ਕਿਹੜਾ ਕਿਹੜਾ ਇਲਾਕਾ ਘੁੰਮ ਲਿਆ, ਵਿਦੇਸ਼ਾਂ ਦੇ ਕਈ ਹੁਣ usa ਮੈਂ ਕਈ ਵਾਰੀ canada ਜਾਂ ਅਮਰੀਕਾ ਜਾਊਂਗਾ ਨਾ ਤਾਂ ਮੈਨੂੰ ਵੀਰ ਪੁੱਛਣਗੇ ਕਿੰਨੀ ਵਾਰੀ ਪਲੇਨ 'ਤੇ ਬਹਿ ਗਿਆ, ਮੈਂ ਕਿਹਾ ਯਾਰ ਕੀ ਚਾਲੀ ਵਾਰੀ ਬਹਿ ਗਿਆ ਮੈਂ।
ਹੂੰ ਹਾਏ।
ਕਹਿੰਦੇ ਯਾਰ ਅਸੀਂ ਇੰਨੇ ਇੰਨੇ ਸਾਲਾਂ ਤੋਂ ਆਏ ਹਾਂ। ਤੇ ਇਹ ਕਿਹਦੀ ਬਦੌਲਤ ਹੈ? shabad ਦੀ ਬਦੌਲਤ ਹੀ ਹੈ ਨਾ।
ਜਦੋਂ ਮਾਵਾਂ ਆਣ ਕੇ ਮਿਲਦੀਆਂ ਵਾ, ਜਦੋਂ ਬਜ਼ੁਰਗ ਆਣ ਕੇ ਮਿਲਦੇ ਆ, ਪੁੱਤ ਵੀ ਤਕੜਾ ਹੋ, ਤੇ ਫਿਰ ਸਮਝ ਆਉਂਦੀ ਵੀ ਯਾਰ ਇਹਨਾਂ ਦਾ ਗੱਲ ਪਹੁੰਚ ਗਈ ਤਾਂ ਮਤਲਬ ਗੱਲ ਸਹੀ, ਆਪਾਂ ਸਹੀ ਲਾਈਨ ਤੇ ਪਏ ਹੋਏ ਆ।
ਕਦੇ ਹੂੰ
ਕਈ ਵੀਰ ਆਣ ਕੇ ਮਿਲਦੇ ਆ। ਮੈਨੂੰ ਯਾਦ ਆ ਆਸਟ੍ਰੇਲੀਆ ਜਦੋਂ ਮੇਰਾ ਵਿਰੋਧ ਹੋਇਆ ਨਾ, ਇੱਕ ਵੀਰ ਦੂਰੋਂ ਆਇਆ ਸੀ, ਉਹ ਹਿੰਦੂ ਸੀ, ਉਹ ਵੀਰ ਦਿੱਲੀ ਦਾ ਰਹਿਣ ਵਾਲਾ।
ਹੂੰ
ਉਹ ਵਿਰੋਧ ਵੇਖ ਕੇ ਮੈਨੂੰ ਸਪੈਸ਼ਲ ਮਿਲਣ ਆਇਆ, ਕਹਿੰਦਾ ਮੈਂ ਦੱਸਣ ਆਇਆ ਵਾਂ ਕਿ ਘਬਰਾਇਓ ਨਾ, ਜੇ ਤੁਹਾਡਾ ਇੱਥੇ ਵਿਰੋਧ ਹੋਇਆ ਅਸੀਂ ਤੁਹਾਡੇ ਨਾਲ ਆ। ਜਦੋਂ ਮੈਨੂੰ ਮਿਲਣ ਆਇਆ, ਮੈਂ ਕਿਹਾ ਮਿੱਤਰਾ ਆਹ ਇਹੋ ਐਨਰਜੀ ਬੰਦੇ ਨੂੰ ਮਰਨ ਨਹੀਂ ਦਿੰਦੀ। ਮੈਂ ਕਿਹਾ ਵੀ ਤੂੰ ਕਿੱਡੀ ਦੂਰੋਂ, ਤੈਨੂੰ ਆਂਦਾ ਅਸੀਂ ਸੁਣਦੇ ਹਾਂ ਜੀ। ਤੇ ਇਸ ਕਰਕੇ ਮੈਂ ਇਹ ਸਮਝਦਾ ਗੁਰਦੁਆਰਿਆਂ ਨਾਲੋਂ ਵੱਧ ਇਸ ਵਕਤ ਆਹ ਵਾ ਜਰੀਆ ਲੋਕਾਂ ਤੱਕ ਜਾਣ ਦਾ, ਜਿਹੜੀ ਤੁਸੀਂ ਲੋਕਾਂ 'ਚ vichar ਕਰ ਰਹੇ ਹੋ। ਜਿਹੜੀ ਆਪਾਂ ਇੱਥੇ ਗੱਲ ਬੋਲਣੀ ਆ, ਪਤਾ ਨਹੀਂ ਲੱਖਾਂ ਹਜ਼ਾਰਾਂ ਬੰਦਿਆਂ ਨੇ ਸੁਣ ਲੈਣੀ ਆ, ਤੇ ਕਿਸੇ ਨੇ ਟਰੱਕ 'ਚ ਬਹਿ ਕੇ ਸੁਣਨੀ ਆ, ਕਿਸੇ ਨੇ ਬੱਸ 'ਚ ਬਹਿ ਕੇ ਸੁਣਨੀ ਆ।
ਹੂੰ ਕਿਸੇ ਨੇ ਕੰਮ ਕਰਦੇ ਕਰਦੇ।
ਹਾਂਜੀ
ਬਿਲਕੁਲ ਆਖਰੀ ਸਵਾਲ, ਕਦੇ ਕਿਸੇ ਚੀਜ਼ ਦਾ, ਆਪਣੀ ਕਹੀ ਹੋਈ ਕਿਸੇ ਗੱਲ ਦਾ ਜ਼ਿੰਦਗੀ ਦੇ ਵਿੱਚ ਪਛਤਾਵਾ ਹੋਇਆ?
ਹਾਂ, ਇਹ ਇੱਦਾਂ ਹੁੰਦਾ ਕਈ ਵਾਰੀ ਮੈਂ ਪਹਿਲਾਂ ਪਹਿਲਾਂ ਬਾਬਿਆਂ ਦੇ ਨਾਂ ਲੈ ਦਿੰਦਾ ਹੁੰਦਾ ਸੀ, ਤੇ ਮੈਨੂੰ ਫਿਰ ਸਾਡੇ ਨੇ ਕਹਿਣਾ ਵੀ ਤੂੰ ਯਾਰ ਨਾਂ ਨਾ ਲਿਆ ਕਰ ਐਵੇਂ, ਮੁੜ ਕੇ ਫਿਰ ਨਾਂ ਲੈਣ ਨਾਲ ਲੜਾਈ ਹੋਰ ਵੱਧਦੀ। ਫਿਰ ਹੌਲੀ ਹੌਲੀ ਮੈਂ ਉਹ ਆਪਣਾ ਸੁਧਾਰ ਕੀਤਾ। ਹੁਣ ਫਿਰ ਮੈਂ ਨਾਂ ਨਾ ਲੈ ਕੇ ਨਾ ਫਿਰ ਮੈਂ ਬਾਬਾ ਕਹਿ ਦਿੰਦਾ।
ਇਨਡਾਇਰੈਕਟ ਗੋਲ ਕਰਕੇ
ਪਹਿਲਾਂ ਮੈਨੂੰ ਬੜੀ ਆਦਤ ਸੀ ਮੇਰੇ ਕੋਲ, ਫਿਰ ਕਈ ਵਾਰੀ ਮੇਰੇ ਨਾਲ ਜਾਣਾ, ਅੱਗੇ ਬੈਠੇ ਨੇ ਕਹਿਣਾ ਯਾਰ ਸਾਨੂੰ ਲੱਗਦਾ ਵੀ ਤੂੰ ਨਾਂ ਲੈ ਕੇ ਵਾਧੂ ਲੜਾਈ ਪਾ ਦਿੰਦਾ, ਹਾਂ ਵੀ ਮੁੱਲ ਲੈ ਲਈ।
ਮੋਲ ਲੈ ਲਈ
ਪਰ ਮੈਨੂੰ ਕਈ ਵਾਰੀ ਅੰਦਰੋਂ ਐ ਪਿੱਛੋਂ ਨਾਂ ਆ ਜਾਂਦਾ, ਪਰ ਫਿਰ ਜ਼ੁਬਾਨ ਤੋਂ ਮੈਂ ਮੈਨੂੰ ਜਿੱਦਾਂ ਕਰੋ ਵੀ ਸਿੱਧਾ ਨਾਂ ਲੈਣ ਦੀ। ਹੁਣ ਵੀ ਤੁਸੀਂ ਆ ਦੋ ਦਿਨ ਪਹਿਲਾਂ ਜਿਹੜੀ ਬਾਬੇ ਦੀ ਗੱਲ ਚੱਲੀ ਵੀ ਪੋਲੀਟੀਕਲ ਬੰਦਿਆਂ ਦੇ ਹੱਕ 'ਚ ਬਾਬੇ ਭੁਗਤਦੇ ਹੋ, ਜਿਵੇਂ ਪਹਿਲਾਂ ਵਾਲਾ ਹੁੰਦਾ ਹੋਦਾ ਮੈਂ ਨਾਂ ਲੈਂਦਾ, ਫਿਰ ਮੈਂ ਛੱਡਦਾ ਛੱਡ ਵੀ ਨਾਂ ਲੈਣ ਨਾਲੋਂ ਇਹ ਗੱਲ ਸਾਰਿਆਂ ਬਾਬੇ ਤੇ ਢੁਕੂਗੀ।
ਜੀ,
ਨਾਂ ਲੈ ਤਾਂ ਤੇ ਇਕੱਲੇ ਬਾਬੇ ਦੀ ਉਹਦੀ ਰਹਿ ਜਾਣੀ ਆ, ਸਮਝਣ ਵਾਲੇ ਸਮਝ ਜਾਣਾ, ਨਾਲੇ ਇਹ ਗੱਲ ਸਾਰਿਆਂ ਲਈ ਸਾਂਝੀ ਹੋ ਜੂਗੀ ਵੀ ਅਸੀਂ ਪੋਲੀਟੀਕਲ ਲੋਕਾਂ ਦੇ ਹੱਕ 'ਚ ਕਿਉਂ ਭੁਗਤੀਏ, ਵੀ ਅਸੀਂ ਆਪਣਾ ਕੰਮ ਕਰੀਏ, ਉਹ ਆਪਣਾ ਕੰਮ ਕਰਨ ਦੀ ਹੈ ਨਾ।
ਸਮਝਣ ਵਾਲੇ ਨੇ ਸਮਝਣਾ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਭਾਈ ਸਾਹਿਬ, ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ, ਕਿਉਂਕਿ ਜਿਸ ਮੈਨੂੰ ਲੱਗਦਾ ਕਾਫੀ ਲੰਬੇ ਸਮੇਂ ਤੋਂ ਸਾਡੀ ਟੀਮ ਤੁਹਾਡੇ ਨਾਲ ਕੰਟੈਕਟ ਕਰ ਰਹੀ ਸੀ।
ਹਾਂਜੀ ਹਾਂਜੀ ਹਾਂਜੀ
ਬਾਈ ਉਹਨਾਂ ਦਾ ਬਹੁਤ ਧੰਨਵਾਦ ਕਿ ਕਿਸ ਤਰੀਕੇ ਨਾਲ ਸਬੱਬ ਬਣਿਆ, ਕਿਉਂਕਿ ਤੁਸੀਂ ਕਦੇ ਆਊਟ ਆਫ ਸਟੇਟ ਹੁੰਦੇ ਸੀਗੇ, ਕਦੇ ਰੁਝੇਵੇਂ ਇੰਨੇ ਹੁੰਦੇ ਸੀ, ਦਿਨੇ ਸਮਾਗਮ ਸ਼ਾਮ ਨੂੰ ਸਮਾਗਮ।
ਹਾਂ ਚਲੋ ਬਿਲਕੁਲ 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 ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂ ਨਹੀਂ ਚਲੋ ਬਹੁਤ ਚੰਗਾ, ਸਾਨੂੰ ਚੰਗਾ ਲੱਗਾ ਜੀ ਤੁਸੀਂ ਸਮਾਂ ਕੱਢ ਕੇ ਤੁਹਾਡੀ ਸਾਰੀ ਟੀਮ ਦਾ ਤੁਸੀਂ ਅੱਜ ਇੱਥੇ ਗੁਰਮਤਿ ਗਿਆਨ ਮਿਸ਼ਨ ਕਾਲਜ ਇੱਥੇ ਆਏ ਜੀ, ਤੇ ਬਹੁਤ ਬਹੁਤ ਮਿਹਰਬਾਨੀ।
ਸੋ ਅੱਜ ਫਾਈਨਲੀ ਆਪਣਾ ਇਹ ਪੋਡਕਾਸਟ ਸ਼ੂਟ ਹੋਇਆ ਹੈ ਜੀ। ਹੂੰ
ਆਪਾਂ ਅੱਗੇ ਵੀ ਕਿਤੇ ਸਮਾਂ ਬਣਦਾ ਗਿਆ ਜਦੋਂ ਸਾਡੇ ਕੋਲ ਸਮਾਂ ਆਇਆ, ਕਿਉਂਕਿ ਆਹ ਹੁਣ ਸਾਡਾ ਦਸੰਬਰ ਦਾ ਜ਼ਿਆਦਾ ਮਹੀਨਾ ਅੱਗੇ ਜਿਹੜਾ ਅਗਲਾ ਬਿਜੀ ਆ, ਤੇ ਕਿਉਂਕਿ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਸਮਾਗਮ ਚੱਲਦੇ ਆ, ਅੱਗੋਂ ਪਿੱਛੋਂ ਵੀ ਚੱਲਦੇ ਰਹਿੰਦੇ ਆ, ਫਿਰ ਵੀ ਚਲੋ ਇਹਨਾਂ ਦਿਨਾਂ ਜ਼ਿਆਦਾ ਬਿਜੀ ਹੋਈਦਾ।
ਜੀ, ਇਹ ਰੁਝੇਵੇਂ ਨੇ ਮੈਨੂੰ ਪਤਾ, ਸ਼ਹੀਦੀ ਦਿਨ ਜੀ।
ਆਉਣ ਵਾਲੇ ਦਿਨਾਂ 'ਚ ਆਪਾਂ ਜਨਵਰੀ ਫਰਵਰੀ 'ਚ ਫੇਰ ਕਿਤੇ ਆਪਾਂ ਕੋਈ ਸਮਾਂ ਬਣਿਆ ਆਪਾਂ ਜ਼ਰੂਰ ਬੈਠਾਂਗੇ।
ਹੂੰ ਜ਼ਰੂਰ
ਹੋਰ ਵੀ ਗੱਲਾਂ ਜਿਹੜੀਆਂ ਤੁਸੀਂ ਸੋਚੀਆਂ ਹੋਣਗੀਆਂ ਬਾਣੀ ਬਾਰੇ, ਕੋਈ ਇਤਿਹਾਸ ਬਾਰੇ ਜਾਂ ਸਮਾਜ ਦੇ ਕੋਈ ਵਿਸ਼ੇ ਹੋਣਾ, ਆਪਾਂ ਰਲ ਕੇ, ਜ਼ਰੂਰੀ ਨਹੀਂ ਆ ਕਿ ਤੁਸੀਂ ਸਿੱਖਣਾ, ਅਸੀਂ ਵੀ ਸਿੱਖਦੇ ਹਾਂ।
ਜ਼ਰੂਰ ਜ਼ਰੂਰ ਜ਼ਰੂਰ।
ਜਦੋਂ ਆਪਾਂ ਬੋਲਦੇ ਹਾਂ ਰੋਜ਼ ਹੀ, ਆਪਾਂ ਜਦੋਂ ਕੋਈ ਨਵੀਂ ਗੱਲ ਕਰਦੇ ਹਾਂ ਤੇ ਬੰਦਾ ਆਪਣੇ ਆਪ 'ਚ ਸਿੱਖਦਾ, ਤਾਂ ਹੀ ਤੇ ਆਪਾਂ ਸਿੱਖ ਵਾਂ।
ਹਾਏ ਕਿਆ ਬਾਤ ਹੈ।
ਹਾਂ, ਸਿੱਖ ਦਾ ਮਤਲਬ ਆ ਕਿ ਰੋਜ਼ ਸਿੱਖਣਾ।
ਹਾਂ ਵੀ ਸਿੱਖਦਾ ਰਹਿ, ਹਾਂ
ਜਦੋਂ ਤੁਸੀਂ ਜਦੋਂ ਤੁਸੀਂ ਇਹ ਬੰਦ ਕਰਤਾ ਕਿ ਹੁਣ ਮੈਂ ਸਿੱਖਣਾ ਨਹੀਂ, ਫਿਰ ਤੁਸੀਂ ਸਿੱਖ ਤੇ ਰਹੇ ਨਾ ਨਾ।
ਕਿਆ ਬਾਤ ਹੈ।
ਤੇ ਆਪਾਂ ਸਿੱਖ ਹੀ ਤਾਂ ਵਾਂ, ਆਪਾਂ ਰੋਜ਼ ਸਿੱਖਣਾ, ਰੋਜ਼, ਹਰ ਪਲ, ਹਰ ਘੜੀ, ਸਵੇਰੇ ਸ਼ਾਮ। ਸੂਰਜ ਰਾਤ ਜਾ ਰਹੀ ਆ ਦਿਨ ਚੜ੍ਹ ਰਿਹਾ ਵਾ, ਉਹ ਦੋਵੇਂ ਚੀਜ਼ਾਂ ਸਿਖਾ ਰਹੀਆਂ ਸਾਨੂੰ।
ਹੂੰ ਹੂੰ ਸਿਖਾ ਰਹੀਆਂ।
ਉਹ ਆਪਣੀ ਡਿਊਟੀ ਖਤਮ ਕਰ ਰਿਹਾ ਵਾ ਤੇ ਉਹ ਉਹਨੂੰ ਦੇ ਰਿਹਾ ਵੀ ਹੁਣ ਤੂੰ ਸੂ- ਦਿਨ ਹੁਣ ਦਿਨ ਦੀ ਦਿਨ ਦਾ ਐਂਡ ਹੋ ਰਿਹਾ ਵਾ ਤੇ ਰਾਤ ਦੀ ਸ਼ੁਰੂਆਤ ਹੋ ਰਹੀ ਆ।
ਹਾਂ
ਤੇ ਇਹ ਇਹ ਸਿਖਾ ਰਿਹਾ ਵੀ ਜੇ ਰਾਤ ਨਹੀਂ ਰਹੀ ਤੇ ਦਿਨ ਵੀ ਨਹੀਂ ਰਹਿਣਾ, ਜੇ ਦੁੱਖ ਨਹੀਂ ਰਿਹਾ ਤੇ ਸੁੱਖ ਵੀ ਨਹੀਂ ਰਹਿਣਾ, ਜੇ ਸੁੱਖ ਨਹੀਂ ਰਿਹਾ ਤੇ ਦੁੱਖ ਵੀ ਨਹੀਂ ਰਹਿਣਾ, ਤੇ ਘਬਰਾਈ ਨਾ, ਕੋਈ ਗੱਲ ਨਹੀਂ, ਇਹ ਜ਼ਿੰਦਗੀ ਹੈ, ਚੱਲਦੀ ਰਹਿਣੀ ਆ।
ਕਿਆ ਬਾਤ, ਚੱਲਦੀ ਰਹਿਣੀ।
ਮੁਸ਼ਕਲਾਂ ਵਿੱਚ ਜ਼ਿੰਦਗੀ ਆਊ, ਮੁਸ਼ਕਲਾਂ ਆਉਂਦੀਆਂ ਜ਼ਿੰਦਗੀ 'ਚ, ਤੇ ਇਹ ਵੀ ਇਨਸਾਨ ਨੂੰ ਤਗੜਾ ਕਰਨ ਵਾਸਤੇ ਆਉਂਦੀਆਂ।
ਹੂੰ
ਹਾਂਜੀ,
ਕਿਆ ਬਾਤ ਹੈ। ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।